ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਔਰ ਤੰਦਰੁਸਤ ਹੋਵੋਗੇ ਸਾਰੇ। ਆਪਾਂ ਸੀਗੇ ਇੱਧਰ Brampton ਮਾਲ ਦੇ ਵਿੱਚ, ਪਲਾਜ਼ਾ ਕਹਿ ਲਓ, ਮਾਲ ਕਹਿ ਲਓ, ਸੇਮ ਹੀ ਥਿੰਗਸ ਨੇ, ਹਨਾ। ਤੇ ਜਿੱਥੇ ਸਾਰੇ ਮੇਨ ਸਟੋਰਸ ਨੇ, ਇਹ ਬ੍ਰੈਮਲੀ ਵਾਲਾ ਮੇਨ। ਸ਼ਾਮ ਦਾ ਟਾਈਮ। ਔਰ ਇੱਥੇ ਕੀ ਹੈ, ਇੱਕ ਚੀਜ਼ ਮੈਂ ਨੋਟ ਜਿਹੜੀ ਜ਼ਿਆਦਾ ਕੀਤੀ ਹੈ, ਇੱਥੇ ਆ ਬਰਾੜ ਦਾ ਹੈਗਾ ਸਟੋਰ ਵੈਜੀਟੇਰੀਅਨ ਤੇ ਈਟਸ ਐਂਡ ਸਵੀਟਸ। ਇਹਦਾ ਬਹੁਤ ਜ਼ਿਆਦਾ ਫੇਮਸ ਹੈ ਇੱਥੇ। ਮੱਖਣ, ਦਹੀਂ, ਲੱਸੀ ਜੀ, ਪਨੀਰ, ਲੋਕ ਜ਼ਿਆਦਾ ਇਹਨੂੰ ਪ੍ਰੈਫਰੈਂਸ ਦਿੰਦੇ ਆ। ਬਾਕੀ ਮੈਨੂੰ ਪਤਾ ਨਹੀਂ, ਇੱਥੇ ਰਹਿਣ ਵਾਲਿਆਂ ਨੂੰ ਜ਼ਿਆਦਾ ਪਤਾ ਹੋਣਾ, ਪਰ ਜਿਹੜੀ ਚੀਜ਼ ਨੋਟਿਸ ਕੀਤੀ ਆ ਉਹ ਇਹੀ ਕੀਤੀ ਆ ਵੀ ਇਹਦੀਆਂ ਮਠਿਆਈਆਂ ਬਹੁਤ ਟੇਸਟੀ ਹੁੰਦੀਆਂ ਨੇ ਜ਼ਿਆਦਾ ਤੌਰ 'ਤੇ, ਤੇ ਲੋਕ ਲਾਈਕ ਕਰਦੇ ਆ। ਤੁਸੀਂ ਦੱਸੋ ਵੀ ਤੁਸੀਂ ਇਸ ਬ੍ਰੈਂਡ ਦੀਆਂ ਚੀਜ਼ਾਂ ਵਰਤਦੇ ਹੋ ਇੱਥੇ ਕਿ ਜਾਂ ਕੋਈ ਹੋਰ ਬ੍ਰੈਂਡ ਤੁਹਾਨੂੰ ਬੈਸਟ ਲੱਗਦਾ ਇਹਦੇ ਨਾਲੋਂ, ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ, ਹਨਾ। ਆਪਾਂ ਉਹ ਵੀ ਟਰਾਈ ਕਰਾਂਗੇ। ਪਰ ਜ਼ਿਆਦਾ ਇੱਥੇ ਜੋ ਦੇਖਣ ਨੂੰ ਮਿਲ ਰਿਹਾ ਮੈਨੂੰ, ਉਹ ਇਹੀ ਹੈ ਇੱਥੇ ਬਰਾੜ ਦਾ ਹੀ। ਠੀਕ ਹੈ ਜੀ। ਐਸ਼ਲੇ ਹੋਮ ਸਟੋਰ, ਐਡਨ ਦਾ ਟਿਪ ਟੌਪ, ਪਾਰਟੀ ਸਿਟੀ, ਬਾਹ ਟੀਪੂ, ਫਸਟ ਐਪਲੀਮੈਂਟ, ਡਾਲਰਾਮਾ, ਡਾਲਰ ਆ ਗਿਆ। ਡਾਲਰ ਦਾ ਤਾਂ ਇਹੀ ਹੈ, ਸਾਰਿਆਂ ਨੂੰ ਇਹ ਰਹਿੰਦਾ ਵੀ ਪਤਾ ਨਹੀਂ ਹਰੇਕ ਚੀਜ਼ ਡਾਲਰ ਦੀ ਮਿਲਦੀ ਹੈ। ਨਥਿੰਗ, ਇਹ ਜਿਹਾ ਕੁਛ ਨਹੀਂ। ਅੰਦਰ ਜਾਓਗੇ ਫਿਰ ਹੀ ਪਤਾ ਲੱਗਦਾ ਰਿਐਲਿਟੀ ਦਾ, ਹੈ ਨਾ। ਬਾਕੀ ਸਾਰੇ ਸਟੋਰ ਨੇ ਇੱਥੇ। ਮੇਨ ਤਾਂ ਆਪਾਂ ਇਹੀ ਦੇਖਣ ਆਏ ਸੀ ਅੱਜ, ਉੱਦਾਂ ਹੀ ਵਿਹਲੇ ਫ੍ਰੀ ਗੇੜਾ ਮਾਰਨ ਵੀ ਸ਼ਾਮ ਦੇ ਟਾਈਮ ਦੇਖੀਏ ਵੀ ਕਿੱਦਾਂ ਲੱਗਦਾ, ਲੋਕ ਘਰਾਂ ਤੋਂ ਨਿਕਲਦੇ ਨੇ ਸਾਰੇ ਇੰਜੋਏ ਕਰਨ ਲਈ। ਸਾਰੇ ਸ਼ਿਫਟਾਂ ਦੇ ਮਾਰੇ ਥੱਕੇ ਹਾਰੇ ਹੁੰਦੇ ਆ, ਤੇ ਆਪਾਂ ਜ਼ਿਆਦਾ ਆਏ ਸੀ ਇਹੀ ਦੇਖਣ ਵੀ ਜਿਹੜਾ ਬਰਾੜ ਦਾ ਨਾਮ ਚੱਲਦਾ। ਕਿਸੇ ਅੰਦਰ ਵੀ ਜਾਵਾਂਗੇ, ਦੇਖਾਂਗੇ ਵੀ ਇਹਦਾ ਕੀ ਕੀ ਹੈਗਾ। ਵੈਸੇ ਲਿਆਉਂਦੇ ਆ ਚੀਜ਼ਾਂ, ਯੂਜ਼ ਕਰਦੇ ਆ, ਨਾਟ ਬੈਡ, ਵਧੀਆ ਹੁੰਦੀਆਂ ਨੇ।
ਤੇ ਜ਼ਿਆਦਾ ਫਰਕ ਮੈਨੂੰ ਕੀ ਲੱਗਦਾ, ਦਹੀਂ ਮੱਖਣ ਮੁੱਖਣ ਦਾ ਤਾਂ ਨਹੀਂ ਇੰਨਾ ਕੋਈ ਵਹਿਮ ਵਾਲਾ ਹੁੰਦਾ। ਫਰਕ ਕੀ ਲੱਗਦਾ, ਇੱਕ ਦੁੱਧ ਦਾ, ਪੰਜਾਬ ਵਰਗਾ ਗਾੜ੍ਹਾ ਦੁੱਧ ਨਹੀਂ ਮਿਲਦਾ। ਦੂਸਰਾ ਪਨੀਰ, ਉਹਦਾ ਜਿਹੜਾ ਟੇਸਟ ਆ ਉਹ ਨਹੀਂ ਇੱਥੇ ਜੀਭ 'ਤੇ ਚੜ੍ਹਦਾ, ਕਿਉਂਕਿ ਇੰਡੀਆ ਵਾਲੇ ਜਿਹੜਾ ਪਨੀਰ ਬਣਾਉਂਦੇ ਆ ਜਾਂ ਆਪਾਂ ਖਾਂਦੇ ਹਾਂ, ਮਾਰਕੀਟ 'ਚੋਂ ਵੀ ਲੈਂਦੇ ਹਾਂ, ਉਹਦਾ ਬਹੁਤ ਟੇਸਟ ਦਾ ਫਰਕ ਹੁੰਦਾ। ਇੱਥੇ ਵਾਲਾ ਜਿਹੜਾ ਪਨੀਰ ਆ ਉਹ ਚੀੜਾ ਬਹੁਤ ਹੁੰਦਾ। ਇਹ ਚੀਜ਼ ਹਜਮ ਨਹੀਂ ਆ ਰਹੀ ਆਪਣੇ, ਇਸ ਕਰਕੇ ਇਹਨੂੰ ਆਪਾਂ ਅਵੋਇਡ ਕਰੀਦਾ। ਅਤੇ ਇੱਥੇ ਹੀ ਬੱਸ ਸਟੈਂਡ ਵੀ ਆ ਬਰੈਮਲੀ ਦਾ, ਜਿਹੜਾ ਮੇਨ ਸੈਂਟਰ ਆ, ਬੱਸਾਂ ਆਉਂਦੀਆਂ ਨੇ ਜਾਂਦੀਆਂ ਨੇ। ਠੀਕ ਹੈ ਜੀ। ਉਹ ਤੁਸੀਂ ਦੱਸਿਓ ਜ਼ਰੂਰ ਇਸ ਚੀਜ਼ ਨੂੰ ਬਈ ਬਰਾੜ ਤੋਂ ਇਲਾਵਾ ਇੱਥੇ ਹੋਰ, ਕਿਉਂਕਿ ਜਿਹੜੇ ਪੁਰਾਣੇ ਰਹਿੰਦੇ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੋਊ। ਆਪਾਂ ਤਾਂ ਥੋੜ੍ਹੀ ਦੇਰ ਲਈ ਆਏ ਹਾਂ, ਵਾਪਸ ਚਲੇ ਜਾਣਾ। ਅਤੇ ਪਰ ਇਹ ਚੀਜ਼ ਨੂੰ ਫੀਲ ਕੀਤਾ ਕਿ ਬਾਕੀ ਠੀਕ ਹੈ। ਅਤੇ ਸਟੋਰਾਂ ਵਗੈਰਾ 'ਤੇ ਜਿੱਥੇ ਵੀ ਜਾਈਦਾ ਜ਼ਿਆਦਾ ਬਰਾੜ ਦਾ ਹੀ ਸਮਾਨ ਦੇਖਦੇ ਹਾਂ ਆਪਾਂ। ਇਹਦਾ ਮਤਲਬ ਕੁਛ ਤਾਂ ਇਹਦਾ ਬੈਸਟ ਹੋਊਗਾ ਹੈ ਨਾ ਬਾਕੀਆਂ ਨਾਲੋਂ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਵੀਡੀਓ ਦੇ ਨਾਲ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਗੁੱਡ ਨਾਈਟ, ਸਤਿ ਸ਼੍ਰੀ ਅਕਾਲ, ਰੱਬ ਰਾਖਾ। ਤੇ ਨਾਲ ਕਮੈਂਟਾਂ 'ਚ ਦੱਸ ਦਿਓ ਕਿਹੜਾ ਕਿਹੜਾ ਇੱਥੇ ਸਟੋਰਾਂ 'ਤੇ ਆਇਆ ਹੋਇਆ ਤੇ ਕਿਹੜੀ ਜਗ੍ਹਾ, ਵੀਡੀਓ ਤੁਹਾਨੂੰ ਦੱਸਤੀ ਆ। ਔਰ ਨੇੜੇ ਵਾਲੇ ਤਾਂ ਸਾਰੇ ਆਏ ਹੋਣਗੇ ਇੱਥੇ ਇੰਜੋਏ ਕਰਨ, ਫੂਡ ਟਰਾਈ ਕਰਨ। ਠੀਕ ਹੈ ਜੀ, ਓਕੇ ਬਾਏ।